ਫਰੀਦਕੋਟ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਰਾਧਾ ਕ੍ਰਿਸ਼ਨ ਧਾਮ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਈ ਗਈ ਅਤੇ ਸੰਗਤਾਂ ਦੀ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਈਆਂ ਅਤੇ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹੁੰਚੀਆਂ ਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਵਾਲੇ ਦਿਨ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ।
ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਅਡੋਪਸ਼ਨ ਏਜੰਸੀ ਫਰੀਦਕੋਟ ਵੱਲੋਂ ਜਨਮ ਅਸ਼ਟਮੀ ਦੀਆਂ ਮੈਂ ਤਹਿ ਦਿਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਸ਼੍ਰੀ ਰਾਧਾ ਕ੍ਰਿਸ਼ਨ ਧਾਮ ਫਰੀਦਕੋਟ ਵਿਖੇ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਨਾਲ, ਬੜੀ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਪਿੱਛੇ ਦੇਖ ਰਹੇ ਹੋ, ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਆ ਕੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਆਏ ਹੋਏ ਹਨ। ਉੱਤੇ ਮੰਦਿਰ ਦੇ ਵਿੱਚ ਬਹੁਤ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਜਿਵੇਂ ਵਰਿੰਦਾਵਨ ਵਿੱਚ ਅਸੀਂ ਦਰਸ਼ਨ ਕਰਦੇ ਹਾਂ ਠਾਕੁਰ ਜੀ ਦੇ, ਉਵੇਂ ਹੀ ਇੱਥੇ ਫਰੀਦਕੋਟ ਵਿੱਚ ਰਾਧਾ ਕ੍ਰਿਸ਼ਨ ਧਾਮ ਵਿਖੇ ਵਰਿੰਦਾਵਨ ਜੈਸਾ ਮਾਹੌਲ ਬਣਿਆ ਹੋਇਆ ਹੈ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਵੱਡੇ ਬਜ਼ੁਰਗਾਂ ਤੱਕ ਸਾਰੇ ਲੋਕ ਦਰਸ਼ਨ ਕਰਨ ਵਾਸਤੇ ਇੱਥੇ ਆ ਰਹੇ ਨੇ। ਪਿਛਲੇ ਪਾਸੇ ਲੰਗਰ ਦਾ ਵੀ ਅਰੇਂਜਮੈਂਟ ਕੀਤਾ ਜਾ ਰਿਹਾ ਹੈ। 8 ਤੋਂ 10 ਹਜ਼ਾਰ ਬੰਦਾ ਇੱਥੇ ਲੰਗਰ ਖਾ ਕੇ ਜਾਵੇਗਾ। ਪਿਛਲੇ ਪਾਸੇ ਦੇਖੋ, ਪੂਰਾ ਲਾਈਟਿੰਗ ਦਾ ਪ੍ਰਬੰਧ ਕੀਤਾ ਗਿਆ ਹੈ, ਬੰਗਾਲੀ ਲਾਈਟ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਅੱਜ ਦੇ ਇਸ ਫੰਕਸ਼ਨ ਵਿੱਚ ਖਾਸ ਤੌਰ ਤੇ ਵਰਿੰਦਾਵਨ ਤੋਂ ਸਾਡੇ ਦੀਦੀ ਸਾਧਵੀ ਅੰਜਲੀ ਕਿਸ਼ੋਰੀ ਜੀ, ਜੋ ਖਾਸ ਤੌਰ ਤੇ ਪਹਿਲੀ ਵਾਰ ਪੰਜਾਬ ਵਿੱਚ ਆਪਣੇ ਭਜਨਾਂ ਨਾਲ ਅੰਮ੍ਰਿਤ ਵਰਸ਼ਾ ਕਰਨ ਲਈ ਇੱਥੇ ਆ ਰਹੇ ਨੇ। ਸੋ ਸਾਰੇ ਮੈਂ ਫਿਰ ਵੀ ਦੋਸਤਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਇੱਕ ਵਾਰ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ ਸ਼੍ਰੀ ਜਨਮ ਅਸ਼ਟਮੀ ਦੀ।
ਸਭ ਤੋਂ ਪਹਿਲਾਂ ਤਾਂ ਜਨਮ ਅਸ਼ਟਮੀ ਦੇ ਪਵਿੱਤਰ ਤਿਉਹਾਰ ਤੇ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਕ੍ਰਿਸ਼ਨ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਘਰ ਘਰ ਖੁਸ਼ੀਆਂ ਬਖਸ਼ਣ, ਘਰ ਘਰ ਤਰੱਕੀਆਂ ਬਖਸ਼ਣ, ਮੇਰੀ ਇਹੀ ਅੱਜ ਪ੍ਰਾਰਥਨਾ ਹੈ। ਤੇ ਮੈਂ ਵਧਾਈ ਦੇਣਾ ਚਾਹੁੰਦਾ ਮੇਰੇ ਦੋਸਤਾਂ ਨੂੰ, ਮੇਰੇ ਸਾਥੀਆਂ ਨੂੰ, ਮੇਰੇ ਭਰਾਵਾਂ ਨੂੰ, ਰਾਧਾ ਕ੍ਰਿਸ਼ਨ ਧਾਮ ਦੇ ਸਾਰੇ ਹੀ ਜਿਹੜੇ ਸੇਵਾਦਾਰ ਆ ਉਹਨਾਂ ਨੂੰ, ਕਿ ਹਰੇਕ ਫੰਕਸ਼ਨ ਤੇ ਹਰੇਕ ਹੀ ਧਾਰਮਿਕ ਸਮਾਗਮ ਇਹ ਬਹੁਤ ਸ਼ੌਕ ਨਾਲ, ਬੜੇ ਹੀ ਪਿਆਰ ਨਾਲ ਮਨਾਉਂਦੇ ਆ ਤੇ ਫਰੀਦਕੋਟ ਸ਼ਹਿਰ ਦੇ ਸੰਗਤ ਇੱਥੇ ਆ ਕੇ ਉਸ ਗੱਲ ਨੂੰ ਇੰਜੋਏ ਕਰਦੇ ਆ। ਸੋ ਮੈਂ ਆਪਦੇ ਸਾਰੇ ਹੀ ਭਰਾਵਾਂ ਨੂੰ, ਜਿਹੜੇ ਇੱਥੇ ਸੇਵਾਦਾਰ ਆ, ਮੇਰੇ ਵੀਰ ਇਸ ਸੰਸਥਾ ਦੀ ਸੇਵਾ ਕਰਦੇ ਆ, ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ। ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ।
ਬਾਂਕੇ ਬਿਹਾਰੀ ਲਾਲ ਕੀ ਜੈ।
ਸ਼੍ਰੀ ਰਾਧਾ ਕ੍ਰਿਸ਼ਨ ਧਾਮ ਵੱਲੋਂ ਫਰੀਦਕੋਟ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਕ੍ਰਿਸ਼ਨ ਜਨਮ ਅਸ਼ਟਮੀ ਦੀ। ਸ਼੍ਰੀ ਰਾਧਾ ਕ੍ਰਿਸ਼ਨ ਧਾਮ ਵਿੱਚ ਇਹ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਜਿੱਥੇ ਹੀ ਹਜ਼ਾਰਾਂ ਦੀ ਲੋਕ ਵਿੱਚ ਦਰਸ਼ਨ ਕਰਨ, ਕਨ੍ਹਈਆ ਦੇ ਦਰਸ਼ਨ ਕਰਨ ਆਉਂਦੇ ਨੇ, ਆਪਣਾ ਜੀਵਨ ਸਫਲ ਬਣਾਉਂਦੇ ਨੇ। ਹਜ਼ਾਰਾਂ ਦੇਖ ਰਹੇ ਹੋ ਕਿਵੇਂ ਲੰਬੀਆਂ ਕਤਾਰਾਂ ਲੱਗੀਆਂ ਨੇ। ਇੱਕ ਕਤਾਰ ਦਰਸ਼ਨ ਕਰਨ ਲਈ ਘੱਟੋ ਘੱਟ 2 ਘੰਟੇ ਲਾਈਨ ਵਿੱਚ ਲੱਗਣਾ ਪੈਂਦਾ ਹੈ, ਫਿਰ ਠਾਕੁਰ ਦੇ ਦਰਸ਼ਨ ਹੁੰਦੇ ਹੈ। ਜਿਸ ਤਰ੍ਹਾਂ ਵਰਿੰਦਾਵਨ ਵਿੱਚ ਦਰਸ਼ਨ ਕਰਨ 'ਚ ਟਾਈਮ ਲੱਗਦਾ ਹੈ, ਉਸ ਤਰ੍ਹਾਂ ਹੀ ਇੱਥੇ ਹੀ ਕਤਾਰ ਵਿੱਚ ਲੱਗ ਕੇ ਦਰਸ਼ਨ ਹੁੰਦੇ ਨੇ। ਇਹ ਉਸ ਤਰ੍ਹਾਂ ਕਮੇਟੀ ਵੱਲੋਂ ਪਿੱਛੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਜੋ ਕਿ ਲੋਕਾਂ ਮਾਲਪੂੜੇ, ਖੀਰ, ਕਿਸੇ ਭਗਤਾਂ ਵੱਲੋਂ ਕੋਈ ਜਲ ਪਾਣੀ ਦੀ ਸੇਵਾ, ਕੋਈ ਮਿੱਠੇ ਜਲ ਦੀ ਸੇਵਾ, ਫਰੂਟ ਚਾਟ, ਇਸ ਤਰ੍ਹਾਂ ਸਾਰੇ ਭਗਤਾਂ ਨੂੰ ਵਿਤਰਨ ਕੀਤਾ ਜਾਂਦਾ ਹੈ ਔਰ ਠਾਕੁਰ ਜੀ ਦਾ ਆਸ਼ੀਰਵਾਦ ਲੈ ਕੇ ਸਾਰੇ ਨਿਹਾਲ ਹੋ ਜਾਂਦੇ ਨੇ। ਹੁਣ ਅਸੀਂ ਬੇਨਤੀ ਕਰਦੇ ਹਾਂ, ਜੋ ਵੀ ਇੱਥੇ ਆਏਗਾ, ਠਾਕੁਰ ਜੀ ਉਹਨਾਂ ਮਨੋਕਾਮਨਾ ਪੂਰੀਆਂ ਕਰਨ, ਤਾਂ ਕਿ ਉਹਨਾਂ ਦੇ ਕਾਰੋਬਾਰ ਵਿੱਚ ਵਾਧਾ ਹੋਵੇ, ਉਹਨਾਂ ਦੇ ਘਰ ਵਿੱਚ ਖੁਸ਼ੀਆਂ ਹੋਣ ਔਰ ਤੰਦਰੁਸਤੀ, ਦੀਰਘਾਯੂ ਹੋਵੇ। ਅਸੀਂ ਇਹੀ ਕਾਮਨਾ ਕਰਦੇ ਠਾਕੁਰ ਜੀ ਅੱਗੇ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।